ਜੈਕਾਰਾ ਜਵਾਲਾ ਮਾਈ ਦਾ। ਸਾਰੀਆਂ ਸੰਗਤਾਂ ਨੂੰ ਮਾਂ ਜੀ ਦੇ ਪਾਵਨ ਪਵਿੱਤਰ ਨਰਾਤਿਆਂ ਦੀਆਂ ਲੱਖ ਲੱਖ ਵਧਾਈਆਂ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਪਿੰਡ ਰਾਏਪੁਰਡੱਬਾ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵਿਖੇ ਤੀਹ ਤਰੀਕ ਦਿਨ ਮੰਗਲਵਾਰ ਨੂੰ ਮਾਂ ਜੀ ਦਾ ਵਿਸ਼ਾਲ ਜਾਗਰਣ ਤੇ ਭੰਡਾਰਾ ਕਰਵਾਇਆ ਜਾ ਰਿਹਾ ਹੈ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਤੀਹ ਤਰੀਕ ਦਿਨ ਮੰਗਲਵਾਰ ਨੂੰ ਮਹਾਮਾਈ ਜੀ ਦੇ ਮੰਦਿਰ ਪਿੰਡ ਰਾਏਪੁਰਡੱਬਾ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ, ਜਿਸ ਵਿੱਚ ਠੀਕ ਇਸ ਟਾਈਮ ਸੱਤ ਵਜੇ ਮਾਂ ਜੀ ਦੀ ਪੂਜਾ ਪੂਜਾ ਸ਼ੁਰੂ ਹੋਵੇਗੀ। ਉਸ ਉਪਰੰਤ ਅੱਠ ਵਜੇ ਹਵਨ ਸ਼ੁਰੂ ਹੋਵੇਗਾ। ਉਸ ਉਪਰੰਤ ਸਾਢੇ ਦਸ ਵਜੇ ਮਾਂ ਜੀ ਦੇ ਝੰਡੇ ਦੀ ਰਸਮ ਕੀਤੀ ਜਾਵੇਗੀ। ਗਿਆਰਾਂ ਵਜੇ ਕੰਜਕਾਂ ਦੇ ਪੂਜਨ ਹੋਣਗੇ ਔਰ ਬਾਰਾਂ ਵਜੇ ਮਾਂ ਜੀ ਦੇ ਭੰਡਾਰਿਆਂ ਨੂੰ ਭੋਗ ਲੱਗਣਗੇ। ਉਸ ਉਪਰੰਤ ਸ਼ਾਮ ਨੂੰ ਸੱਤ ਵਜੇ ਮਾਂ ਜੀ ਦੀ ਮਹਾ ਆਰਤੀ ਹੋਵੇਗੀ। ਮਹਾ ਆਰਤੀ ਦੇ ਬਾਅਦ ਮਾਂ ਜੀ ਦੀ ਜੋਤ ਪ੍ਰਚੰਡ ਹੋਵੇਗੀ। ਜੋਤ ਪ੍ਰਚੰਡ ਦੇ ਬਾਅਦ ਠੀਕ ਨੌਂ ਵਜੇ ਮਾਂ ਜੀ ਦਾ ਜਾਗਰਣ ਸ਼ੁਰੂ ਹੋਵੇਗਾ, ਜਿਸ ਵਿੱਚ ਨਿਰਮਲ ਨਿੰਮਾ ਜੀ ਮਾਂ ਜੀ ਦਾ ਗੁਣਗਾਨ ਕਰਨਗੇ, ਸੌਰਵ ਜੀ ਝਾਂਕੀਆਂ ਵਾਲੇ ਅਤੇ ਤਾਰਾ ਜੀ ਤਾਰਾ ਰਾਣੀ ਦੀ ਕਥਾ ਕਰਨਗੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਦਿਨ ਮੰਗਲਵਾਰ ਨੂੰ ਮਾਤਾ ਦੇ ਜਾਗਰਣ ਤੇ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਜੈਕਾਰਾ ਜਵਾਲਾ ਮਾਈ ਦਾ, ਬੋਲ ਸੱਚੇ ਦਰਬਾਰ ਕੀ ਜੈ।